ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਕਾਫੀ ਜ਼ਿਆਦਾ ਸੋਹਣੇ ਸੂਟ। ਜਿਹੜਾ ਮੈਂ ਸੂਟ ਪਾਇਆ ਹੋਇਆ, ਤੁਸੀਂ ਇਹਦੇ ਨਾਲ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ, ਪਰ ਮੈਂ ਜਿਹੜਾ ਸਟੱਫ ਰੱਖਿਆ ਹੈਗਾ, ਖਾਦੀ ਰੱਖਿਆ ਹੈਗਾ। ਇਹਦੇ ਉੱਪਰ ਆਰੀ ਪਲੱਸ ਪਫ ਦਾ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਸੌਫਟ ਔਰਗੈਂਜ਼ਾ ਦੁਪੱਟਾ ਲਗਾਇਆ ਹੈਗਾ। ਤੁਸੀਂ ਇਹਨੂੰ ਸੇਮ ਖਾਦੀ ਤੇ ਵੀ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਤੁਸੀਂ ਪਸ਼ਮੀਨੇ ਤੇ ਵੀ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਖਾਦੀ ਤੇ ਰੈਡੀ ਕਰਵਾਓਗੇ ਤਾਂ ਇਹਦਾ ਜਿਹੜਾ 1000 ਪਲੱਸ ਪ੍ਰਾਈਸ ਹੋ ਜਾਊਗਾ। ਜੇ ਤੁਸੀਂ ਇਹਨੂੰ ਪਸ਼ਮੀਨੇ ਤੇ ਰੈਡੀ ਕਰਵਾਓਗੇ ਤਾਂ ਇਹਦਾ 1000 ਪ੍ਰਾਈਸ ਘੱਟ ਜਾਊਗਾ। ਠੀਕ ਹੈ ਜੀ, ਸਸਤਾ ਪਊਗਾ ਤੁਹਾਨੂੰ। ਇਸ ਤਰ੍ਹਾਂ ਦੇਖੋ, ਸਾਰਾ ਮਤਲਬ ਆਰਮ ਤੱਕ ਜਿਹੜਾ ਕੰਮ ਹੋਇਆ ਹੈਗਾ ਆਰੀ ਤੇ ਪਫ ਦਾ, ਤੇ ਨੈਕ ਤੇ ਵੀ ਡਿਜ਼ਾਈਨਿੰਗ ਹੋਈ ਹੋਈ ਹੈਗੀ ਇਹਦੀ ਸੂਟ ਦੀ, ਨੈਕ ਵੀ ਰੈਡੀ ਕੀਤਾ ਹੋਇਆ ਹੈਗਾ, ਪਲੱਸ ਬਾਜੂ ਨੇਗੀਆਂ, ਬਾਹਾਂ ਬਣੀਆਂ ਹੋਈਆਂ ਨੇ। ਬਾਟਮ ਤੇ ਮੈਂ ਵਰਕ ਨਹੀਂ ਰੱਖਿਆ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਜਿੱਦਾਂ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ, ਉਹ ਬਾਟਮ ਤੇ ਹੋ ਜਾਊਗਾ। ਠੀਕ ਹੈ ਜੀ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਪਸ਼ਮੀਨੇ ਤੇ ਕਰਵਾ ਸਕਦੇ ਹੋਗੇ, ਉਹ ਤੇ ਵੀ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਸੇਮ ਕਲਰ ਤੇ ਸੂਟ ਰੈਡੀ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋਗੇ। ਨਾਲ ਮੈਂ ਸੌਫਟ ਔਰਗੈਂਜ਼ਾ ਦੁਪੱਟਾ ਰੱਖਿਆ ਤੇ ਪੇਸਟਿੰਗ ਪੱਟੀ ਆਪਾਂ ਸੂਟ ਨਾਲ ਦੀ ਲਗਾਈ ਹੈ। ਚਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਪਸ਼ਮੀਨੇ ਦੇ, ਰੀਵਾ ਬ੍ਰਾਂਡ ਦੇ ਰਹਿਣਗੇ। ਲਓ ਜੀ, ਜਿਹੜਾ ਆਰਡਰ ਹੈ ਜੀ ਆਪਣਾ ਫਾਸਟਲੀ ਦੇ ਦਿਆ ਕਰੋ, ਕਿਉਂਕਿ ਭੈਣਾਂ ਨੂੰ ਸੂਟ ਨਹੀਂ ਮਿਲਦੇ ਫਿਰ। ਇਹ ਵੈਲਵਟ ਬੋਲ ਦਾਂਗੇ ਜਿਹੜਾ ਮਟੀਰੀਅਲ ਹੈਗਾ ਫਿਰ।
ਇਹ ਤਾਂ ਦੂਜੇ ਨਾਲ ਦੇ ਨੇ, ਬਲੂਬੈਰੀ ਤਾਂ ਨਹੀਂ ਉਹ ਵੀ?
ਨਹੀਂ, ਰੀਵਾ ਦੇ ਨੇਗੇ ਬਸ ਇਦਾਂ ਹੀ। ਜਿਹੜਾ ਇਹ ਸੂਟ ਰਹੂਗਾ ਜੀ, ਵੈਲਵਟ ਦਾ ਰਹੂਗਾ, ਪਿਓਰ ਵੈਲਵਟ ਹੈਗੀ, ਕੋਈ ਮਤਲਬ ਸੈਮੀ ਨਹੀਂ ਹੈਗੀ। ਠੀਕ ਹੈ ਜੀ। ਹਾਂਜੀ, ਪਿਓਰ ਵੈਲਵਟ ਦੇ ਸੂਟ ਨੇਗੇ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬੋਟਲ ਗ੍ਰੀਨ ਪ੍ਰਿੰਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਵੈਲਵਟ ਹੈ, ਬਿਲਕੁਲ ਲਾਈਟ weight ਹੈ, ਤੁਸੀਂ ਦੇਖ ਸਕਦੇ ਹੋਗੇ। ਪਿਓਰ ਦੇ ਵਿੱਚ ਹੈਗੀ, ਸੈਮੀ ਚ ਨਹੀਂ ਹੈਗੀ। ਲਓ ਜੀ, ਤੇ ਨਾਲ ਤੁਸੀਂ ਜਿਹੜਾ ਇਹ ਸੂਟ ਹੈ, ਤੁਹਾਨੂੰ ਆਲ ਓਵਰ ਮਿਲੂਗਾ। ਸੂਟ ਆਪਣੇ ਕੋਲੇ ਦੋ ਜਾਂ ਤਿੰਨ ਸੂਟ ਅਵੇਲੇਬਲ ਨੇਗੇ, ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ ਇਹਦਾ 2000। ਬਹੁਤ ਜ਼ਿਆਦਾ ਸੋਹਣੀ ਵੈਲਵਟ ਹੈਗੀ, ਤੁਸੀਂ ਆਪ ਵੀ ਹੈਰਾਨ ਰਹਿ ਜਾਓਗੇ ਵੀ ਇੰਨੀ ਸੋਹਣੀ ਵੈਲਵਟ ਹੈ, ਲਾਈਟ weight ਬਿਲਕੁਲ ਵੈਲਵਟ ਹੈਗੀ। ਲਓ ਜੀ, ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਆਲ ਓਵਰ ਪ੍ਰਿੰਟ ਹੈਗਾ, ਮਤਲਬ 2000 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਸ਼ਿਪਿੰਗ ਕੋਈ ਵੀ ਐਕਸਟਰਾ ਨਹੀਂ ਹੈਗੀ। ਜੇ ਤੁਸੀਂ ਅੱਜ ਬੁਕਿੰਗ ਕਰਕੇ ਆਪਣੀ ਪੇਮੈਂਟ ਕਰਦੇ ਹੋਗੇ ਤਾਂ ਫਿਰ ਤੁਹਾਡਾ ਜਿਹੜਾ ਪਾਰਸਲ ਹੈ ਕੱਲ੍ਹ ਨੂੰ ਲਗਾ ਦਿੱਤਾ ਜਾਊਗਾ। ਠੀਕ ਹੈ ਜੀ। ਲਓ ਜੀ, ਤੇ ਅਗਲਾ ਸੂਟ ਵੀ ਰਹੇਗਾ ਜੀ ਵੈਲਵਟ ਦੇ ਉੱਪਰ। ਲਓ ਜੀ, ਰੀਵਾ ਬ੍ਰਾਂਡ ਦੀ ਵੈਲਵਟ ਹੈਗੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਲਾਈਟ weight। Colour ਤੁਸੀਂ ਚੈੱਕ ਕਰ ਸਕਦੇ ਹੋਗੇ, ਆਪਣੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਜਿਹੜਾ ਸੂਟ ਹੈ ਰਖਵਾ ਸਕਦੇ ਹੋਗੇ। ਜਿਹੜੇ ਇਹ ਵੈਲਵਟ ਦੇ ਸੂਟ ਨੇਗੇ, ਕਈ ਭੈਣਾਂ ਕਹਿ ਦਿੰਦੇ ਨੇ ਵੀ ਅਸੀਂ ਮੋਟੇ ਆਂਗੇ, ਅਸੀਂ ਮੋਟੇ ਲੱਗਾਂਗੇ। ਬਿਲਕੁਲ ਨਹੀਂ। ਇਹ ਸੂਟ ਜੇ ਤੁਸੀਂ ਲਓਗੇ ਤਾਂ ਇਹਦੇ ਵਿੱਚ ਤੁਸੀਂ ਬਿਲਕੁਲ ਵੀ ਨਹੀਂ ਮੋਟੇ ਲੱਗੋਗੇ, ਕਿਉਂਕਿ ਇਹ ਪਿਓਰ ਵੈਲਵਟ ਹੈਗੀ, ਬਹੁਤ ਲਾਈਟ weight ਹੈ, ਕਰੇਪ ਵਰਗੀ ਵੈਲਵਟ ਪਈ ਹੈਗੀ, ਇੰਨੀ ਕੁ ਜ਼ਿਆਦਾ ਸੋਹਣੀ।
ਕਰੇਵ ਵਰਗੇ ਪਏ।
ਫਿਟਿੰਗ ਵੀ ਇਹਦੀ ਜਿਵੇਂ ਕਰੇਪ ਤੇ ਜਾਰਜਟ ਦੇ ਸੂਟਸ ਦੀ ਆਉਂਦੀ ਹੈ ਨਾ, ਸੇਮ ਉੱਦਾਂ ਫਿਟਿੰਗ ਰਹੇਗੀ। ਲਓ ਜੀ, ਰੀਵਾ ਬ੍ਰਾਂਡ ਦੀ ਵੈਲਵਟ ਹੈ। ਕਲਰ ਤੁਸੀਂ ਦੇਖ ਸਕਦੇ ਹੋ, ਬਲੂ ਕਲਰ ਹੈ ਡਾਰਕ। ਦੋ ਸੂਟ ਮੈਂ ਪਹਿਲਾਂ ਤੁਹਾਨੂੰ ਦਿਖਾਏ ਨੇਗੇ ਵੈਲਵਟ ਦੇ, ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਬਲੂ ਬੈਰੀ ਸਿਲਕ ਦੇ ਸੂਟ ਨੇ। ਬਲੂ ਬੈਰੀ ਸਿਲਕ ਦੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ ਵੀ। ਇਹਦੇ ਵਿੱਚ ਵੀ ਆਪਾਂ ਦੋ ਹੀ ਰੋਲ ਲੈ ਕੇ ਆਏ ਹਾਂ। ਲਓ, 18। ਲਓ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ।
ਰੀਵਾ ਬ੍ਰਾਂਡ ਦਾ ਹੈਗਾ, ਬਲੂਬੈਰੀ ਸਿਲਕ ਹੈਗੀ। ਲਓ ਜੀ, ਬਿਲਕੁਲ ਲਾਈਟ weight lining ਲੱਗੂਗੀ। ਲਓ ਜੀ, ਜਿਹੜਾ ਸਟੱਫ ਹੈਗਾ ਬਹੁਤ ਲਾਈਟ weight ਹੈਗਾ। ਤੁਸੀਂ ਦੇਖ ਸਕਦੇ ਹੋਗੇ ਇਹਦੇ ਉੱਪਰ ਵੀ ਲਿਖਿਆ ਹੋਇਆ ਹੈ ਬਲੂਬੈਰੀ ਸਿਲਕ ਰੀਵਾ। ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਬਣੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਸਟੱਫ ਦੀ ਕੁਆਲਿਟੀ ਹੈ।
ਆਹ ਕਲਰ ਫਿੱਕਾ ਆ ਰਿਹਾ।
ਕਲਰ ਹੈ ਜਿਹੜਾ ਡਲ ਆ ਰਿਹਾ, ਪਰ ਇਹ ਮਸਟਰਡ ਸ਼ੇਡ ਹੈਗਾ, ਡਾਰਕ ਦੇ ਵਿੱਚ ਹੈਗਾ, ਕਲਰ ਲਾਈਟ ਆ ਰਿਹਾ ਹੈਗਾ। ਠੀਕ ਹੈ ਜੀ। ਪ੍ਰਾਈਸ ਇਹਦਾ ਵੀ 2000 ਰਹੂਗਾ, ਪਲੱਸ ਸ਼ਿਪਿੰਗ ਰਹੂਗੀ, 2000 ਪ੍ਰਾਈਸ ਰਹੇਗਾ ਤੇ ਲਾਈਨਿੰਗ ਲੱਗੂਗੀ, ਬਿਨਾਂ ਲਾਈਨਿੰਗ ਤੋਂ ਇਹ ਕੋਈ ਵੀ ਸਟਿਚ ਨਹੀਂ।
ਹਾਂ, ਹੁਣ ਸੈੱਟ ਆ ਰਿਹਾ।
ਸਹੀ ਹੈ, ਹੁਣ ਬਿਲਕੁਲ ਪਰਫੈਕਟ ਹੈਗਾ ਕਲਰ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਦੋ ਦੋ ਕਲਰ ਨੇ, ਦੋ ਹੀ ਪ੍ਰਿੰਟ ਨੇ ਅਲੱਗ-ਅਲੱਗ। ਪਹਿਲਾ ਪ੍ਰਿੰਟ ਇਹ ਹੈਗਾ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਬਿਨਾਂ ਦੁਪੱਟੇ ਤੋਂ ਸੂਟ ਨੇਗੇ। ਲਓ ਜੀ, ਦੂਜਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਵੀ ਬਲੂਬੈਰੀ ਸਿਲਕ ਦਾ ਸੂਟ ਹੈ। ਲਓ ਜੀ, ਪ੍ਰਿੰਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ। ਸਹੀ ਆ ਰਿਹਾ।
ਥੋੜ੍ਹਾ ਡਲ ਆ ਰਿਹਾ।
ਥੋੜਾ ਉੱਪਰ ਦੇਖੋ ਕਰਕੇ ਲਾਈਟ ਆ ਰਿਹਾ ਥੋੜਾ ਜਿਹਾ, ਜਿਹੜਾ ਕਲਰ ਹੈ ਇਹ ਲਾਈਟ ਆ ਰਿਹਾ ਜੀ ਫੋਨ ਦੇ ਵਿੱਚ ਹੈਗਾ, ਪੀਚ ਸ਼ੇਡ ਹੈਗਾ ਡਾਰਕ ਦੇ ਵਿੱਚ। ਠੀਕ ਹੈ ਜੀ। ਚਾਰ ਮੈਂ ਤੁਹਾਨੂੰ ਅੱਜ ਸੂਟ ਦਿਖਾਏ ਨੇਗੇ, ਦੋ ਬਲੂਬੈਰੀ ਸਿਲਕ ਦੇ ਦਿਖਾਏ ਨੇ, ਦੋ ਵੈਲਵਟ ਦੇ ਦਿਖਾਏ ਨੇ ਪਿਓਰ ਦੇ। ਪ੍ਰਾਈਸ ਰਹੇਗਾ ਸਾਰੇ ਸੂਟਾਂ ਦਾ 2000। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਚਾਹੋ ਤਾਂ ਦੁਪੱਟਾ ਕਰਵਾ ਸਕਦੇ ਹੋਗੇ।
ਹੁਣ ਸਹੀ ਹੈ।
ਠੀਕ ਹੈ ਜੀ। ਹੁਣ ਕਲਰ ਹੈ ਜਿਹੜਾ ਬਿਲਕੁਲ ਪਰਫੈਕਟ ਆ ਰਿਹਾ, ਕੋਈ 19 20 ਦਾ ਵੀ ਨਹੀਂ ਫਰਕ ਹੈਗਾ। ਮੇਰੇ ਫੋਨ ਦੇ ਵਿੱਚ ਪਰਫੈਕਟ ਆ ਰਿਹਾ, ਤੁਹਾਡੇ 'ਚ ਪਤਾ ਨਹੀਂ ਕਿੱਦਾਂ ਆਊਗਾ। ਲਓ ਜੀ, ਅੱਜ ਇੰਨੇ ਸੂਟ ਸੀਗੇ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਹਾਂਜੀ, ਜੇ ਤੁਸੀਂ ਦੁਪੱਟਾ ਲਓਗੇ ਤਾਂ ਉਹਦੇ ਚਾਰਜਿਸ ਅਲੱਗ ਨੇ, ਜੇ ਤੁਸੀਂ ਸਿਲਾਈ ਕਰਾਓਗੇ ਉਹਦੇ ਚਾਰਜਿਸ ਅਲੱਗ ਨੇਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।